ਲੈ ਸੱਜਣੋ, ਅੱਜ ਨਾ ਆਪਾਂ ਇੱਕ ਮਿੰਨੀ ਫਾਰਮ ਤੇ ਖੜੇ ਆ। ਬਹੁਤ ਕਮਾਲ ਦੇ ਪਸ਼ੂ ਨੇ ਬਾਈ ਕੋਲੇ, ਪਿੰਡ ਖੀਵਾ ਕਲਾਂ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ। ਗਾਵਾਂ ਤਾਂ ਕਮਾਲ ਦੀਆਂ ਹੈਗੀ ਹੈਗੀਆਂ ਨੇ ਤੇ ਮੱਝਾਂ ਦੀ ਬਰੀਡ ਤੇ ਵੀ ਬਾਈ ਹੋਰੀ ਕੰਮ ਨਾਲ ਨਾਲ ਸ਼ੁਰੂ ਕੀਤਾ ਹੋਇਆ। ਮੱਝਾਂ ਵੀ ਬਹੁਤ ਕਮਾਲ ਦੀਆਂ ਨੇ ਤੇ ਗਾਵਾਂ ਤੁਹਾਨੂੰ ਜਰਸੀਆਂ ਵੀ ਮਿਲਣਗੀਆਂ, ਐਚ ਐਫ ਵੀ ਮਿਲਣਗੀਆਂ, ਪਰ ਇਹਨਾਂ ਚੋਂ ਨਾ ਬਾਈ ਨੇ ਅੱਜ ਇੱਕ ਬੱਛੀ ਬਕਾਊ ਕੀਤੀ ਹੈ। ਦੰਦੋਂ ਆ ਗਈ ਖੀਰੀ ਤੇ ਆ ਬੱਛੀ ਆ ਗਈ ਗਰੀ ਚੁਰੰਜਾ ਨੰਬਰ ਜਰਸੀ ਆ ਗਈ। ਤੇ ਇਹਦੀ ਭੈਣ ਵੀ ਬਾਈ ਕੋਲ ਆ, ਇਹਦੀ ਮਦਰ ਵੀ ਬਾਈ ਕੋਲ ਆ, ਆਪ ਵੀ ਟੌਪ ਦੇ ਸੀਮਨ ਦੀ ਆ। ਤੇ ਬਾਈ ਕਹਿੰਦਾ ਨਾ ਅੱਗੇ ਨਹੀਂ ਦਿੱਤਾ ਮੇਲ ਕਾਫ। ਬਹੁਤ ਕਮਾਲ ਦੀ ਬੱਛੀ ਜਿਹੜੀ ਪੰਜਾਬ ਵਾਲੀ ਆ, ਕਹਿੰਦੇ ਨੇ ਵੀ ਪੰਜਾਬ ਵਾਲੀ ਅਸਲ ਲੈਣੀ ਆ, ਉਹ ਗੱਲਬਾਤ ਆ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛਾਂਗੇ, ਰੇਟ ਕਰਾਵਾਂਗੇ ਵੀਡੀਓ ਦੇ ਵਿੱਚ ਤੇ ਰੇਟ ਰਹੂਗਾ ਬਿਲਕੁਲ ਫਿਕਸ ਤੇ ਕੁਆਲਿਟੀ ਦੇ ਹਿਸਾਬ ਵਾਲਾ ਰੇਟ ਹੋਊਗਾ, ਕੋਈ ਬੜਾ ਵੱਡਾ ਰੇਟ ਨਹੀਂ ਹੋਊਗਾ। ਆ ਜਾ ਬਾਈ, ਹੋਰ ਕੀ ਹਾਲ ਹੈ ਕਿ ਨਹੀਂ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ। ਆ ਨਾਮ ਤੇ ਨੰਬਰ ਬੋਲ ਦੇ।
ਮੇਰਾ ਨਾਮ ਹੈਗਾ ਗੁਰਮੀਤ ਸਿੰਘ, ਪਿੰਡ ਖੀਵਾ ਕਲਾਂ।
ਹਾਂਜੀ।
ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਤੇਈ ਜ਼ੀਰੋ ਤਰਤਾਲੀ।
ਹਾਂਜੀ, ਅਠਾਨਵੇਂ ਸੱਤ ਸੌ ਅਠਾਈ ਤੇਈ ਜ਼ੀਰੋ ਤਰਤਾਲੀ।
ਤੇਈ ਜ਼ੀਰੋ ਤਰਤਾਲੀ। ਹੂੰ।
ਲੈ ਪਹਿਲਾਂ ਇਹਦੀ ਮਦਰ ਦਿਖਾ ਦਈਏ ਆਪਾਂ।
ਹਾਂ ਬਈ, ਉਹ ਖੜੀ ਆ ਪਹਿਲੇ ਨੰਬਰ।
ਇਹ ਉਹ ਖੜੀ ਆ ਸਾਹਮਣੇ ਹਨਾ, ਆ ਜਾ ਗਰੀ, ਉਹ ਤੇ ਮਾਰਦੇ ਕੈਮਰੇ।
ਹੂੰ
ਪਹਿਲਾਂ ਤਾਂ ਇਹਦੀ ਮਾਦਰ ਕਰਾ ਦੇ ਚੈੱਕ ਤੇ ਉਹ ਨਾਲ ਇਹਦੇ ਮੇਲ ਕਾਫ ਆ, ਇਹਦੀ ਮਾਦਰ ਥੱਲੀ ਵਗ ਗਿਆ ਨਾ।
ਹੂੰ।
ਇਹ ਉਹ ਤਾਂ ਆ ਗਈ ਇਹਦੀ ਮਾਦਰ। ਕਿੰਨਾ ਦੁੱਧ ਦਿੰਦੀ ਆ ਇਹਦੀ ਮਾਦਰ?
ਇਹਦੇ ਬੱਤੀ ਕੁ ਲੀਟਰ ਦੁੱਧ ਆ ਬਈ।
ਬੱਤੀ ਲੀਟਰ। ਤੇ ਆਹ ਇਹਦੀ ਭੈਣ ਆ ਹਨਾ।
ਹਾਂ,
ਕੱਦ ਬਾਈ ਕਹਿੰਦਾ ਇਹਦੇ ਵਾਂਗੂ ਕਰੂਗੀ ਫੁੱਲ ਵੱਡਾ। ਆ ਆ ਇਹਦੀ ਸਿਸਟਰ ਆ ਗਈ, ਨਸਾਂ ਨੂਸਾਂ ਦਿਖਾ ਦੀ ਗਰੀ, ਫੁੱਲ ਹਾਈਟ ਚ ਆ ਗਈ। ਇਹ ਕਿੰਨਾ ਕੁ ਦੁੱਧ ਦੇ ਦਿੰਦੀ ਆ ਬਾਈ?
ਇਹ ਬਈ ਬੱਤੀ ਕੁ ਲੀਟਰ ਦੇ ਐਤਕੀ ਇਹ।
ਤਾਜੀ ਨੇ।
ਹਾਂ, ਹੁਣ ਤਾਂ ਵੀਹ ਬਾਈ ਲੀਟਰ ਦੁੱਧ ਹੈਗਾ।
ਠੀਕ ਆ ਗੱਲ।
ਹੁਣ ਇਹ ਪੰਜ ਮਹੀਨੇ ਦੇ ਚਾਰ ਦੇ ਗੱਭਣ ਵੀ ਹੈ।
ਠੀਕ ਆ, ਚਾਰ ਪੰਜ ਮਹੀਨਿਆਂ ਦੀ ਗੱਭਣ। ਇਹ ਆ ਗਈ ਇਹਦੀ ਭੈਣ ਤੇ ਇਹਦੀ ਮਾਂ ਵੀ ਕਰਾਤੀ ਚੈੱਕ।
ਹਾਂ, ਇੱਕ ਉਹ ਆ ਇਹਦੀ ਭੈਣ।
ਠੀਕ ਆ ਗੱਲ। ਤੇ ਇੱਕ ਉਹ ਆ ਗਈ ਬਾਈ ਕਹਿੰਦਾ ਉਧਰਲੇ ਬੰਨੇ ਇਹਦੀ ਭੈਣ, ਕਹਿ ਲਈਏ ਵੀ ਨਾਲ ਲੱਗਿਆ ਨਹੀਂ ਬਰੀਡ ਤੇ ਕੰਮ ਆਪਣਾ।
ਹੂੰ। ਹਾਂ ਬਈ, ਬਰੀਡ ਤੇ।
ਠੀਕ ਆ ਗੱਲ। ਤੇ ਹੁਣ ਆ ਜਾਈਏ ਫਿਰ ਆਪਾਂ ਆ ਵੱਛੀ ਤੇ ਜਿਹੜੀ ਬਾਈ ਨੇ ਅੱਜ ਵੇਚਣੀ ਹੈ, ਕਿਉਂਕਿ ਭਰਾ ਵੀ ਉਤਸੁਕਤ ਹੋ ਰਹੇ ਹੋਣਗੇ। ਇਹ ਇੱਥੋਂ ਮਾਰਦੀ ਗਰੀ ਕੈਮਰਾ ਓਏ, ਲੱਗਿਆ ਲੁੱਗਿਆ ਕੁਛ ਨਹੀਂ, ਬਾਡੀ ਤੇ ਨੈਚੁਰਲ ਸ਼ਾਈਨਿੰਗ ਆ ਹਨਾ ਜਿੰਨੀ ਕੁ ਹੈਗੀ ਆ।
ਹਾਂ ਬਈ, ਜਮਾ ਤੁਹਾਡੇ ਸਾਹਮਣੇ ਨਮਾਈ ਵੀ ਅੱਜ ਆ।
ਇਹ ਖੀਰੀ ਆ ਗਈ।
ਹਾਂ, ਖੀਰੀ ਆ ਬਈ।
ਠੀਕ ਹੈ ਗੱਲ, ਜਿਵੇਂ ਤੂੰ ਦੱਸਿਆ ਸੀ ਵੀ ਇੱਕ ਦੰਦ ਕੱਲ ਕੱਲ ਡਿੱਗ ਗਿਆ।
ਹਾਂ, ਕੱਲ ਡਿੱਗਿਆ।
ਠੀਕ ਹੈ ਗੱਲ, ਇੱਕ ਦੰਦ ਇਹਨੇ ਕੱਲ ਸੁੱਟਤਾ, ਇਹਨੂੰ ਤੁਸੀਂ ਖੀਰੀ ਮੰਨ ਲਿਓ, ਦੋ ਮੰਨ ਲਿਓ, ਪਰ ਬਟ ਹਲੇ ਦੰਦ ਇੱਕੋ ਹੀ ਸਿੱਟਿਆ, ਉਹ ਵੀ ਬਾਈ ਕਹਿੰਦਾ ਕੱਲ ਹੀ ਸਿੱਟਿਆ। ਤੇ ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼, ਨਾਲ ਆ ਗਿਆ ਮੇਲ ਕਾਫ। ਸੂਆ ਕਿੰਨੇ ਦਿਨ ਦਾ ਹੋ ਗਿਆ ਬਾਈ ਦਾ?
ਇਹਦਾ ਬਈ ਚੌਥਾ ਕੁ ਦਿਨ ਆ ਇਹਦੇ ਭਲਾ ਨੇ ਹਲ ਤਾਂ ਹਲ ਤਾਂ ਬੋਲੇ 'ਚ ਹੀ ਹੈ।
ਠੀਕ ਆ ਗੱਲ। ਇਹ ਉਰਲੇ ਬੰਨੇ ਦਿਖਾ ਦੇ ਕਰੀ, ਚੌਥਾ ਦਿਨ ਆ ਤੇ ਲੇਵਾ ਬੜਾ ਕਮਾਲ ਦਾ ਰੱਖਦੀ ਆ ਨਾ। ਕਿਹੜੇ ਸੀਮਨ ਦੀ ਆਪ ਇਹ?
ਹਾਂ ਬਈ, ਹਲ ਤਾਂ ਬਣੂਗੇ। ਇਹ ਆਪ ਹੈਗੀ ਆ, ਉਹਦੀ ਪ੍ਰੀਤ ਦੀ ਹੈ।
ਠੀਕ ਆ,
ਇਹਦੇ ਇੱਕੀ ਜ਼ੀਰੋ ਪੈਂਤੀ ਲਾਇਆ ਸੀ ਮੈਂ, ਉਹ ਬੱਚਾ ਆ ਗਿਆ।
ਠੀਕ ਆ, ਠੀਕ ਆ ਗੱਲ। ਤੇ ਅੱਜ ਚਾਰਾਂ ਪੰਜਾਂ ਦਿਨਾਂ ਦੀ ਥੱਲੇ ਬੌਲੀ ਕਿੰਨੀ ਆ?
ਚੌਦਾਂ ਕੁ ਲੀਟਰ ਹੋਊ, ਤੇਰਾਂ ਚੌਦਾਂ ਹੋਵੇ।
ਚੌਦਾਂ।
ਹਾਂ, ਨੌ ਹਲੇ ਤਾਂ ਫਿਰ ਉਹ ਆ ਮੈਲਾ ਵੀ ਨਹੀਂ ਸਿੱਟਿਆ ਹਲੇ, ਉਹ ਕਰੂਗੀ ਮੈਲਾ ਮੁੜ।
ਖੁਰਾਕ ਤਾਂ ਨਹੀਂ ਬਾਹਲੀ ਹਜੇ ਸਟਾਰਟ। ਤੋਰ ਖੋਲ ਕੇ ਹਾਂ ਇੱਧਰ ਜਾ ਕੇ ਨਾਲ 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 ਘੁਮਾ ਦੇ ਇੱਧਰਲੇ ਬੰਨੇ। ਤੇ ਬਾਈ ਕਹਿੰਦਾ ਬਹੁਤੀ ਖੁਰਾਕ ਹਲੇ ਇਹਨੂੰ ਦਿੱਤੀ ਨਹੀਂ, ਕਿਉਂਕਿ ਗੱਲ ਕਰ ਲਈਏ ਬਾਈ ਹੋਰਾਂ ਦਾ ਕੰਮ ਹੈਗਾ ਬਰੀਡਿੰਗ ਤੇ ਕੋਈ ਸੇਲ ਪਰਚੇਜ ਵਾਲਾ ਸਿਸਟਮ ਨਹੀਂ ਹੈਗਾ ਇੱਥੇ ਬਿਲਕੁਲ ਵੀ। ਛੱਡ ਦੇ, ਛੱਡ ਦੇ, ਕੋਈ ਨਹੀਂ, ਧਰ ਦੇ ਰਸਾ ਉੱਤੇ ਜਾਣ ਦੇ। ਇਹ ਇੱਥੋਂ ਇੱਥੋਂ ਕਰਾ ਦੇ ਕਰੀ ਚੈੱਕ, ਜ਼ਿਆਦਾ ਖੁੱਲੀ ਰਹਿੰਦੀ ਆ ਨਾ।
ਹਾਂ ਬਈ, ਖੁੱਲੀਆਂ ਨੇ ਯਾਰ ਬੇੜੀਆਂ, ਹੁਣ ਬੰਨੀਆਂ ਨਵਾਈਆਂ ਨੇ ਅੱਜ।
ਠੀਕ ਆ ਗੱਲ। ਇਹ ਇੱਥੋਂ ਕਰਾ ਦੀ ਚੈੱਕ, ਨਸਾਂ ਨੂਸਾਂ ਗਾਂਹ ਵਾਲੇ ਬੰਨੇ ਕਰੀ, ਲੇਵੇ ਤੇ ਬੜੀਆਂ ਕਮਾਲ ਦੀਆਂ ਕੱਢੂਗੀ ਆਪਦੀ ਭੈਣ ਵਾਂਗੂ ਜਿਵੇਂ ਜਿਵੇਂ ਤਿਆਰ ਹੋਈ ਜਾਊਗੀ। ਇਹ ਇੱਥੋਂ ਕਰ ਸਕਦੇ ਹੋ ਚੈੱਕ ਕੁਆਲਿਟੀ। ਲੇਵਾ ਇਹ ਕਹਿ ਸਕਦੇ ਆ ਵੀ ਬਿਲਕੁਲ ਬਾਈ ਫਿਕਸ ਜਿਹਾ ਲੇਵਾ ਰੱਖੂ, ਟਾਈਟ ਜਿਹਾ ਲੇਵਾ ਨਾਲ ਲੱਗਵਾ, ਉਹ ਢਿੱਲਾ ਜਿਹਾ ਨਹੀਂ ਰੱਖਦੀ ਹਨਾ।
ਹਲੇ ਕੱਦ ਵੀ ਕਰੂ ਬਈ।
ਠੀਕ ਆ ਗੱਲ। ਆ ਕੱਦ ਕਰੂਗੀ ਫੁੱਲ, ਦੰਦ ਕਹਿ ਲਈਏ ਇੱਕ ਸੁੱਟਿਆ ਹਨਾ। ਇਹ ਤੋੜਦੇ ਤੋੜਦੇ ਇਧਰਲੇ ਬੰਨੇ ਕੱਢਦੇ ਥੋੜਾ ਜਿਹਾ।
ਹਾਂ, ਅੱਜ ਹੀ।
ਇਹ ਇੱਥੋਂ ਮਾਰਨੀ ਗਰੀ ਕੈਮਰਾ। ਚਬਾਈ ਕਿਵੇਂ ਆਪਣੀ ਹੱਥੀ ਚਬਾਈ ਆ ਕਿ ਮਸ਼ੀਨੀ ਆ?
ਨਹੀਂ ਮਸ਼ੀਨ ਚੋਣਾ ਹੋਵੇ ਬਾਈ ਮਸ਼ੀਨ ਤੇ ਆਉਂ ਚਾਹੇ ਦੀ ਚੋ ਹੱਥੀ ਲੈ, ਹਲੇ ਥਣ ਥੋੜੇ ਛੋਟੇ ਨੇ ਨਾ, ਹਲੇ ਨਿਕਲਣਗੇ ਥਣ।
ਠੀਕ ਆ ਗੱਲ, ਠੀਕ ਆ ਗੱਲ। ਆਉਂ ਹੱਥੀਂ ਔਲ ਊਲ ਤਾਂ ਨਹੀਂ ਕਰਦੀ?
ਮੈਂ ਨਾ ਨਾ ਮੈਂ ਕਹਿੰਦਾ ਬਾਹਲੀ ਠੰਡੀ ਹੈ, ਕਿਵੇਂ ਮਰਜ਼ੀ ਉਹ ਕਰੀ ਜਾਵੇ, ਜਵਾਕ ਬੈਠੀ ਜਾਵੇ ਤੇ ਇਹਦੇ ਲੈ ਕੋਈ ਵੀ ਉਹ ਕਰੀ ਜਾਵੇ,
ਠੀਕ ਆ ਗੱਲ, ਠੀਕ ਆ ਗੱਲ। ਆ ਸੁਭਾਅ ਦੀ ਆ ਗਈ ਠੰਡੀ ਤੇ ਗਰੀ ਉਰਲੇ ਉਰਲੇ ਬੰਨਿਓ ਕਰਾ ਦੀ ਜਾ। ਇੱਥੇ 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 ਮਾਰਦੇ ਹੱਥ, ਮਾਰਦੇ ਮਾਰਦੇ ਮਾਰਦੇ। ਇਹ ਇਹ ਇੱਥੋਂ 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 ਕਰਾ ਦੀ ਵੱਛੀ ਸਾਰੀ ਚੈੱਕ।
ਲੈ ਕਿਵੇਂ ਮਰਜ਼ੀ ਬੈਠੀ ਜਾ।
ਇੱਥੋਂ ਤੋੜ ਦੇ ਕਹਿੰਦੀ ਐ ਨੂੰ ਤੋੜ ਦੇ ਕਿਰਾਂ ਹੋਰ ਕੋਈ ਗੱਲ ਨਹੀਂ, ਛੱਡ ਦੇ ਛੱਡ ਦੇ ਰੱਸਾ ਛੱਡ ਦੇ, ਐਂ ਜਾਣਦੇ ਆਪਦੀ ਆਪਦੀ ਮਰਜ਼ੀ ਨਾਲ ਹੀ ਜਾਣਦੇ।
ਚੱਲ ਪੁੱਤ ਚੱਲ।
ਇਹ ਹੋ ਜਾ ਹੋ ਜਾ ਸਾਈਡ ਨੂੰ। ਇਹ ਇੱਥੋਂ ਇੱਥੋਂ ਕਰਾ ਦੀ ਗਰੀ ਚੈੱਕ ਓਏ। ਐਨ ਵੀ ਜੇ ਜ਼ਿਆਦਾ ਮੈਂ ਕਹੂੰਗਾ ਇਹ ਖੁੱਲਾ ਰਹਿ ਕੇ ਪਸ਼ੂ ਮਸਤ ਰਹਿੰਦਾ ਹਨਾ। ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਹਾਂ ਬਈ ਫਿਰ ਦੁੱਧ ਬਾਈ ਵੀਹ ਕੁ ਲੀਟਰ ਬਾਈ ਆਰਾਮ ਨਾਲ ਖੁੱਲਾ ਦੂ।
ਵੀਹ ਬਾਈ ਲੀਟਰ। ਤੇ ਇੱਕ ਹਾਂ, ਤੇ ਇੱਕ ਖਾਸ ਗੱਲ ਇਹਦੀ ਸੱਜਣੋ ਇਹ ਰਹੂਗੀ ਵੀ ਇਹਨੇ ਗਰਮੀ ਨਹੀਂ ਮਨਾਉਣੀ।
ਹਾਂ ਅੱਗੇ ਅਗਲੇ ਸੇਵਾ ਗਈ ਨਾ, ਗਰਮੀਆਂ ਪੱਖੇ ਵੀ ਨੀ ਲਾਏ ਬਈ ਹਲੇ, ਆਹ ਤੁਹਾਡੇ ਸਾਹਮਣੇ ਆ, ਜੇ ਕੋਈ ਨਾ ਨਾ ਪੱਖੇ ਕੁਛ ਵੀ ਨਹੀਂ ਲਾਇਆ।
ਠੀਕ ਆ ਗੱਲ, ਨਾ ਫੁਹਾਰੇ ਨੇ ਨਾ ਪੱਖੇ ਲੱਗੇ ਨੇ ਹਨਾ। ਠੀਕ ਆ, ਹਾਂ ਗਰਮੀ ਵਾਲਾ ਸੀਨ ਨਹੀਂ ਹੈਗਾ।
ਕਿਉਂ ਆਇਆ ਹੁਣ ਨਹੀਂ ਆ ਦੇਖੀ ਆ ਫਾਰਮਾਂ 'ਚ ਜੀਬਾਂ ਗੱਡੀਆਂ ਖੜੀਆਂ ਹੁੰਦੀਆਂ ਨੇ ਬੈੜੀਆਂ।
ਠੀਕ ਆ, ਠੀਕ ਆ ਗੱਲ, ਇਹਨੂੰ ਤੋੜ ਦੇ। ਇਹਦਾ ਤਾਂ ਇਹ ਮੰਨ ਲਓ ਵੀ ਮੱਝ ਵਰਗਾ ਹੀ ਸਰੀਰ ਆ ਤੇ ਮੱਝ ਵਰਗੀ ਹੀ ਮੰਨ ਲਓ ਇਹਨੂੰ।
ਦੁੱਧ ਵੀ ਫੈਂਟ ਬਾਈ ਪੰਜ ਜ਼ੀਰੋ ਤੋਂ ਸਾਰੀਆਂ ਦੇ ਉੱਪਰ ਆ।
ਠੀਕ ਆ ਗੱਲ, ਪੰਜ ਤੋਂ ਪਲੱਸ ਕਹਿ ਲਈਏ।
ਹਾਂ ਇਹਦੀ ਭੈਣ ਦੀ ਵੀ ਪੰਜ ਤੋਂ ਉੱਪਰ ਆ ਗਈ ਹੁਣ ਫੈਂਟ।
ਠੀਕ ਆ ਠੀਕ ਆ ਠੀਕ ਆ। ਆ ਲੈ ਚੱਲ ਇਹਨੂੰ। ਤੇ ਬਾਕੀ ਚਬਾਈ ਦੀ ਨਰਮ ਸੌ ਦੀ ਸੌ, ਵੱਧ ਘੱਟ ਛਰਲਾ ਛਿੱਟਾ ਕੋਈ ਗਾਰੰਟੀ ਰਹੂਗੀ ਹਰੇਕ ਪੱਖ ਤੋਂ।
ਹਾਂ ਜਮਾ ਉਹ ਹੀ ਆ। ਨਾ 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 ਕੁਛ ਵੀ ਨਹੀਂ ਬਾਈ। ਹੂੰ, ਬਾਕੀ ਅਗਲਾ ਚੈੱਕ ਕਰਕੇ ਲਿਜਾਵੇ ਬਾਈ।
ਠੀਕ ਆ ਗੱਲ। ਤੇ ਬਾਕੀ ਨਿਖਰੂ ਬਹੁਤ ਵੱਛੀ ਹਜੇ ਨਾ।
ਹਾਂ ਹਾਂ ਬੱਚੇ ਕੱਦ ਕਰੂ ਹਲੇ ਤਾਂ, ਬੱਚੇ ਬਹੁਤ ਸੋਹਣੇ ਪਾਉਂਦੀ ਆ।
ਇਹ ਇੱਥੇ ਰੋਕ ਲਾ, ਇਹ ਬੰਦੇ ਬੰਦੇ ਇੱਥੇ ਬੰਦੇ। ਤੇ ਸੱਜਣੋ ਬਰੀਡ ਵੀ ਟੌਪ ਦੀ ਤਿਆਰ ਕਰ ਦੂ ਤੇ ਵੱਛੀ ਆਪ ਵੀ ਯਾਰ ਸ਼ਾਈਨਿੰਗ ਸ਼ੂਨਿੰਗ ਬਹੁਤ ਕਮਾਲ ਦੀ ਆ। ਇੱਥੋਂ ਕਰਾ ਦੀ ਗੈਰੀ ਚੈੱਕ ਆਰਡਰ ਕੁਆਲਿਟੀ, ਬਾਡੀ ਦੀ ਬਣਤਰ ਉੱਤੋਂ ਬਿਲਕੁਲ ਸਟੇਟ ਤੇ ਮਜ਼ਬੂਤ ਫੁੱਲ ਲਾ, ਧੁੱਪ 'ਚ ਹੀ ਖੜੀ ਆ ਵੀ ਹੌਂਕਣ ਹੂੰਕਣ ਵਾਲਾ ਕੰਮ ਨਹੀਂ ਹੈਗਾ ਜਮੀ ਕਹਿ ਲਈਏ।
ਬਾਕੀ ਬਾਈ ਸਟਾਫ ਹੈ ਆਪਣੇ ਕੋਲੇ ਕਿਹੜਾ ਇਹਦੇ ਭਰਿਆ ਦੀ ਆਪਦੀ ਆ, ਕਿਹੜੇ ਦੀ ਪ੍ਰੀਤ ਦੀ, ਸਾਰਾ ਕੁਛ ਪਿਆ ਗਾ।
ਠੀਕ ਆ, ਡੀ ਐਨ ਏ ਤੱਕ ਦੀ ਗਾਰੰਟੀ ਹੋਊ।
ਹਾਂ ਹਾਂ ਕੋਈ ਮਰਜ਼ੀ ਉਹ ਕਰ ਲਿਆ।
ਠੀਕ ਆ ਗੱਲ, ਉਹੀ ਗੱਲ ਆ ਵੀ ਜਿੰਨੇ ਕ ਪੈਸੇ
ਇਹ ਵੀ ਆਪਾਂ ਨੂੰ ਤਾਂ ਮਜਬੂਰੀ ਆ ਤਾਂ ਵੇਚਣੀ ਪੈ ਗਈ, ਨਹੀਂ ਮੈਂ ਕਾਹਨੂੰ ਸੇਲ ਕਰਨੀ ਸੀ।
ਜਿੰਨੇ ਕ ਬਾਈ ਇਹਦੇ ਅੱਜ ਮੰਗੂਗਾ ਨਾ ਉਨੇ ਕ ਤਾਂ ਇਹ ਖਾਏ ਗਈ ਹੋਣੀ।
ਹਾਂ ਬਾਈ ਤੈਨੂੰ ਪਤਾ ਹੀ ਆ ਫਾਰਮਾਂ ਦੇ ਵਿੱਚ ਬੱਚੀਆਂ।
ਕਿੰਨੇ ਕਾਲੇ ਕਿੰਨੇ ਕੀ ਡਿਮਾਂਡ ਆ ਇਹਦੀ?
ਇਹਦੀ ਬਾਈ ਕਰਾ ਤਾਂ ਚਾਹੀਦੀ ਕਿੰਨੇ ਮਰਜ਼ੀ ਲੈ ਹਨਾ।
ਠੀਕ ਹੈ
ਇਹਦੇ ਡਿਮਾਂਡ ਤਾਂ ਪਚਾਨਵੇਂ ਹਜ਼ਾਰ ਰੁਪਈਆ।
ਠੀਕ ਹੈ, ਪਚਾਨਵੇਂ ਚ ਛੋਟ ਛੱਪਾ ਜਾਂ ਮਾੜਾ ਮੋਟਾ।
ਹਾਂ ਮਾੜਾ ਮੋਟਾ ਹੋਊ ਬਈ, ਦੇਖ ਲੈ ਨਾ, ਆਪਾਂ ਮੰਗੀ ਨਹੀਂ ਵਾਲੇ ਹੈਗੇ,
ਠੀਕ ਹੈ ਗੱਲ ਆ, ਠੀਕ ਹੈ ਗੱਲ, ਬਾਹਲਾ ਬਾਈ ਕਹਿੰਦਾ ਫਰਕ ਨਹੀਂ, ਮਾੜਾ ਮੋਟਾ ਛੋਟ ਛੱਪਾ ਹੀ ਹੋਊਗਾ।
ਕਿਉਂ ਮੰਗੀ ਬਹੁਤ ਜਾਂਦੇ ਆ, ਦੇਖੀ ਆਪਾਂ ਕਿੰਨੇ ਕਿੰਨੇ ਰੁਪਈਏ।
ਠੀਕ, ਦੰਦ ਕਰਾ ਦੂਗੀ ਚੈੱਕ?
ਹਾਂ ਦੰਦ ਕਰਾ ਦੂ ਬਈ।
ਹਾਂ ਦੰਦ ਚੈੱਕ ਕਰਾ ਦੇ ਵੀ ਜਿਹੜਾ ਇੱਕ ਦੰਦ ਸੁੱਟਿਆ ਹਨਾ, ਕਈ ਵਾਰੀ ਕੋਈ ਭਰਾ ਕਹਦੇ ਵੀ ਦੁੱਗੀ ਚੌਗੀ ਨਾ ਹੋਵੇ। ਇਹ ਸੁਭਾਅ ਦੀ ਆ ਗਈ ਠੰਡੀ ਸੀਲ। ਇਹ ਗਰੀ ਇੱਥੋਂ ਕਰਾ ਦੇ ਚੈੱਕ, ਇਹ ਆ ਆ ਦੰਦ ਡਿੱਗਿਆ ਨੇ ਇੱਕ, ਇਹ ਇੱਥੋਂ ਇਹ ਇੱਥੋਂ ਕਰ ਸਕਦੇ ਹੋ ਚੈੱਕ। ਬਾ ਓਕੇ ਹੋ ਗਿਆ ਕੰਮ। ਇੱਕ ਦੰਦ ਹੀ ਸੁੱਟਿਆ, ਇਹਨੂੰ ਇੱਕ ਖੀਰੀ ਮੰਨ ਲਿਓ, ਕੱਚੀ ਖੀਰੀ ਮੰਨ ਲਿਓ, ਇਹਨੂੰ ਤੁਸੀਂ ਬਾਈ ਦੁੱਗੀ ਮੰਨ ਲਿਓ ਹਨਾ, ਉਹ ਤੁਹਾਡੇ ਤੇ ਡਿਪੈਂਡ ਹੈ।
ਨਾ ਬਈ
ਪਚਾਨਵੇਂ ਹਜ਼ਾਰ ਦੀ ਡਿਮਾਂਡ ਆ ਗਈ, ਛੋਟ ਛੱਪਾ ਮਾਨਤਾਨ ਥੋੜਾ ਬਹੁਤਾ ਉਹਦੇ 'ਚ ਹੋ ਜਾਊਗਾ। ਨੰਬਰ ਬੋਲ ਦੇ ਕਾਲੇ।
ਮੇਰਾ ਹੈਗਾ ਅਠਾਨਵੇਂ ਸੱਤ ਸੌ ਅਠਾਈ ਬਾਈ ਤੇਈ ਜ਼ੀਰੋ ਤਰਤਾਲੀ,
ਹਾਂਜੀ, ਅਠਾਨਵੇਂ ਸੱਤ ਸੌ ਅਠਾਈ ਤੇਈ ਜ਼ੀਰੋ ਤਰਤਾਲੀ ਬਾਈ ਦਾ ਨੰਬਰ ਆ।
ਤੇਈ ਜ਼ੀਰੋ ਤਰਤਾਲੀ।
ਪਿੰਡ ਖੀਵਾ ਕਲਾਂ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮੂਸੇ ਜੱਟ ਵਾਲਾ ਮਾਨਸਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।